3500।
ਮੈਂ ਲਿਖਾਈ ਕਰਾਉਣਾ ਬਾਈ ਯਾਰ ਇਹਦੀ।
ਮੰਨ ਜਾ ਗੱਲ ਮੇਰੀ।
ਓਏ ਐ ਨਹੀਂ ਹੁੰਦਾ।
4500 ਦਾ ਹੈ ਹੀ ਨਹੀਂਗਾ ਖਸਮਾ, ਜੇ 4500 ਦਾ ਹੁੰਦਾ ਤਾਂ 4500 ਦੇ ਦਿੰਦੇ ਤੈਨੂੰ।
ਆ ਬਾਈ ਇਹ ਕਹਿ ਦੂਗਾ ਮੈਂ ਦੇ ਦੂੰਗਾ ਯਾਰ। ਬਸ ਬਸ ਕੋਈ ਗੱਲ ਨਹੀਂ।
ਹਾਂ, ਤੈਨੂੰ ਕਹਿੰਦਾ 3500 ਨਗਦ ਲੈ ਲਾ, ਲਿਖਾਈ ਇਹ ਕਰਾ ਦੂਗਾ ਜਾ।
ਪਰਚੀ ਮੈਂ ਆਪਦੀ ਕਰਵਾਤੀ ਹੋਰ ਦੱਸ।
ਹਾਂ ਵੀ ਗੱਜਣਾ, ਵਿੱਚ ਨਹੀਂ ਕਿਸੇ ਦੇ ਵੱਜਣਾ।
ਇਹ ਕਿੰਨਾ ਦਾ ਬੱਚਾ?
ਕਿੰਨੇ ਦਾ ਕਰਤਾ ਇਹ?
5000 ਦਾ।
ਬਾਈ ਕੀ ਕਹਿੰਦਾ
ਇਹ ਤਾਂ ਬਾਈ ਕਹਿੰਦਾ 5500 ਦਾ ਪਾ ਲਾ।
ਯਾਰ? 5500 ਵਾਲਾ ਤੇਰਾ ਵੀ ਧੱਕਾ, ਉਰੇ ਫੜਾ ਯਾਰ।
ਇਹ ਵੀ ਕਿ ਇਹ ਚ ਕਮਾਈ ਥੋੜੀ ਆ ਫਿਰ।
1 2 3 ਗਣਾਈ ਚੱਲ।
ਪੈਸੇ ਦੇ ਦੇਂਗੇ, ਪੈਸੇ ਦੀ ਕੋਈ ਗੱਲ।
4 2000 ਹੋ ਗਿਆ। ਚੱਲ ਨਾ ਤੇਰੀ ਕਰਾਂ ਨਾ ਇਹਦੀ ਕਰਾਂ, ਦੋਨੇ ਮੈਨੂੰ ਤਾਂ ਇੱਕੋ ਜਿਹਾ, ਠੀਕ ਹੈ ਨਾ ਬਈ? ਨਾ ਮਾਸੀ ਦਾ ਪੁੱਤ ਤੂੰ ਲੱਗਦਾ ਨਾ ਇਹ ਲੱਗਦਾ। 1 2 3 4 5 6 7 8, 8 5 40, 4000, 5000, 2 3 4 5। ਇਹ ਕਿਉਂ ਨਹੀਂ ਦਿੰਦੇ ਹੁਣ?
ਨਾ ਪਹਿਲਾਂ ਸੌਦਾ ਹੋ ਗਿਆ ਸੀਗਾ ਤੇ ਇੱਕ ਵੱਜ ਹੀ ਗਿਆ। ਮੈਂ ਇਹਨੂੰ ਸੌਦਾ ਨਹੀਂ ਦਿੰਦੇ।
ਕਿਉਂ ਨਹੀਂ ਦਿੰਦੇ ਹੁਣ? ਕਿੰਨੇ ਦੇ ਦਿੰਦਾ ਹੁਣ?
ਲੈ ਜਾਂਦਾ, ਲੈ ਜਾਂਦਾ, ਉਦੋਂ ਲੈ ਜਾਂਦਾ, ਲੈ ਜਾਂਦਾ।
ਕੀ ਕਹਿੰਦਾ?
ਹੁਣ ਨਹੀਂ ਦਿੰਦੇ।
ਉਹ ਯਾਰ ਤੂੰ ਕਿਉਂ ਐਂ ਕਰਦਾ? ਉਹਨਾਂ ਲਿਖਾਈ ਇਹ ਕਰਾ ਦੂਗਾ ਜਾ। ਆ ਸੀਗਾ ਯਾਰ, ਉਹ ਲੰਡੀਆ ਗਧੀੜਾ ਆ ਸੀਗੀ ਯਾਰ। ਛੱਡ ਦੇ ਪੁੱਤ, ਛੱਡ ਦੇ। ਲੰਡੀਆ ਗਧੀੜ ਜੀ ਹਾਲ ਹੋਊਗਾ ਯਾਰ। ਦੋ ਦੰਦ ਹੈ।
ਕਿੰਨੇ ਲੱਗੇ?
13,000 ਲੱਗ ਗਿਆ, ਉੱਤੇ ਲਿਖਾਈ ਲੱਗ ਗਈ।
13,000 ਉੱਤੇ ਲਿਖਾਈ ਆ।
ਹਾਂ
ਕਰ ਦਿਆਂ ਨਹੀਂ
ਪੂਰੇ ਪੂਰੇ 14।
ਉਰੇ ਕਰ ਯਾਰ, ਉਰੇ ਕਰ ਯਾਰ।
ਪੂਰੇ 14।
ਓ ਯਾਰ ਉਰੇ ਕਰ ਯਾਰ ਤੂੰ ਨਾ ਇਹਦਾ ਨਾ ਤੇਰਾ।
मैं 1 रुपये देने वाला हूँ, मैं 1 रुपये ना
ਹਾਂ, ਵੇਚਣਾ ਕਿ ਵੇਚਣਾ ਨਹੀਂ?
बेचना का।
ਵੇਚ ਨਹੀਂ, ਵੇਚਣਾ ਇਹਨੇ ਚੱਲ।
ये 1 घंटे से 13,000 रुपये मांग रहा है फिर।
ਤੇ ਤੂੰ ਭੱਜ ਕਾ ਦੋਗਾ? ਵਧੀਆ ਸੌਦਾ ਹੋ ਗਿਆ ਸੀਗਾ।
अरे तूने क्यों मांगा 13,000?
ਹਾਂ, ਟੱਪ ਹੀ ਗਿਆ, ਟੱਪ ਹੀ ਗਿਆ।
तो 13,000 दिया तेरे हाथ में, फिर क्या रह गया? गांड मरले बकरा आया बत्ती बना कर। तो मैं बहुत बड़ा इलाज कर देते मैं यहीं तो बहन से अड़े में फंसा पड़ा हम यहीं फिर गांड।
ਮਹਿੰਗਾ ਪੈਂਦਾ ਕਹਿੰਦਾ, ਮਹਿੰਗਾ ਪੈਂਦਾ। ਜੇ ਚ ਵਧੀਆ ਵੱਟੇ ਜਾਂਦੇ, ਮੈਂ ਤਾਂ ਕਹਿੰਦਾ ਜੇ ਵਜਨ ਚ ਵੇਚਣਾ ਤਾਂ 8000 ਦਾ ਮੈਨੂੰ ਦੇ ਦੇ, ਮੈਂ ਵੱਢ ਲੂੰਗਾ। ਸਹੀ ਗੱਲ ਆ। ਫਿਰ ਨੀਰਾ ਤਾਂ ਹੈਗਾ ਮੜਾ ਜਾਂ ਬਈ ਐ ਨੂੰ ਹੋ ਜਾ ਜਾਂ ਐ ਨੂੰ ਹੋ ਜਾ।
ਵਧੀਆ ਸੌਦਾ ਹੋ ਗਿਆ ਸੀ, ਉਹ ਬੰਦਾ ਭੱਜ ਗਿਆ ਸੀਗਾ।
ਤੁਸੀਂ ਭੱਜੇ ਹੁਣ, ਲਿਖਾਈ ਹੁਣੇ ਕਰਤੀ।
ਉਹ ਨੇ ਅਸੀਂ ਤਾਂ ਪਹਿਲਾਂ ਕਹਿਤਾ ਸੀ ਇਹਨੂੰ ਮੈਂ।
13,000 ਤੁਹਾਨੂੰ ਤਰਦਾ ਦੇਈ ਜਾਂਦਾ, ਹੋਰ ਅਗਲਾ ਕੀ ਕਰ ਲੇ ਯਾਰ? ਬਾਹਰਲੇ ਬੰਦੇ ਕੰਨੀ ਵੀ ਦੇਖੇ ਯਾਰ, ਕਿੱਥੋਂ ਆਇਆ, ਕਿਰਾਇਆ ਲੱਗ ਗਿਆ ਨਾ।
ਨਹੀਂ ਵੇਚਦੇ ਉਹ।
ਕਿੱਥੋਂ ਆਏ ਹੋ? ਬੰਬੇ ਤੋਂ? ਹੈਂ, ਉਹ ਯੂਪੀ ਚ ਬਿਹਾਰ ਚੋਂ ਆਏ ਆ, ਉਹਨਾਂ ਕੰਨੀ ਵੀ ਦੇਖੋ ਯਾਰ।
ਕਿੰਨੇ ਦਾ ਕਹਿੰਦਾ ਇਹ?
ਇਹ 14 ਕਹਿੰਦੇ ਆ, 13,000 ਲਿਖਾਈ ਕਰਤੀ, ਦਿੰਦੇ ਨਹੀਂ।
ਫਿਰ ਤਾਂ ਹੋਇਆ ਹੀ ਪਿਆ ਸੌਦਾ ਯਾਰ, ਦੇਖ ਤਾਂ ਸਹੀ ਕਿੰਨੇ
अरे 14 किसने मांगा?
ਹੈ।
मांगा ही नहीं 14 किसने, किसी ने भी।
13 ਹੀ ਮੰਗਿਆ ਨੇ ਯਾਰ, 13 ਹੀ ਦੇ ਦਿਆਂ।
13 मांगा, 13 दे दिया।
13 ਮੰਗਿਆ, 13 ਹੀ ਦੇਤਾ।
ਇਹਨੇ 13 ਮੰਗਿਆ, ਇਸੇ ਨੂੰ 13 ਦੇਤਾ।
ਮੈਂ ਮੰਗਦਾ ਸੌਦਾ ਹੋ ਕੇ ਬੰਦਾ ਉੱਧਰ ਜਾਂਦਾ ਰਿਹਾ
इस आदमी के गू खा गए। मैं साहब बोलता हूँ, कहा कि ये बंदा ना एक घंटा होगा 13,000 मांगते है,
ਨਹੀਂ ਯਾਰ, ਜੇ ਤਾਂ
ਤੇ ਤੂੰ ਇੱਧਰ ਕਦੋਂ ਟੱਪ ਗਿਆ ਮੁੜ ਕੇ ਸੌਦਾ ਕਰਕੇ
मैं 12,000 लगा रहा था, फिर इसको मैंने 13,000 दे दिया, ये मांग रहा 13,000।
ਹੁਣ ਜਦੋਂ ਤੈਨੂੰ 13,000 ਲਿਖਾਈ ਦਿੰਦਾ ਤੂੰ ਦੇ ਫਿਰ। ਹੁਣ ਕੀ ਹੋ ਗਿਆ ਏਡੀ ਛੇਤੀ?
ਇਹਦਾ ਨਹੀਂ ਵੇਚਣ ਵਾਲਾ ਕੰਮ ਹੋ ਗਿਆ ਨਾ, ਖੇਡਾਂ ਨਾ ਖੇਡਣ ਦੇਵਾਂ ਕੁੱਤੀ ਚ ਮੋਤੋਂ ਜਾਂਦਾ।
ਫਿਰ ਤਾਂ ਜਿੰਨੇ ਕਹੇ ਆ ਦੇ ਤਾ ਤੁਹਾਨੂੰ ਯਾਰ।
ਫਿਰ ਹੁਣ ਜਵਾਨ ਕਰੀਏ ਦੇ ਫਿਰ, ਜਾਂ ਜਵਾਨ ਕਰੋ ਨਾ। ਆਇਆ ਤੂੰ ਜਵਾਨ ਨਹੀਂ ਕਰੀ, ਇਹਨੇ ਕਰੀ ਹੈ। ਇਹਨੇ ਹਿਲਾਇਆ ਹੋਊਗਾ ਮੂੰਹ, ਮੈਨੂੰ ਪਤਾ ਇਹਦੇ ਬਾਰੇ। ਹਿਲਾਇਆ ਤੂੰ ਮੂੰਹ 13,000 ਦਾ
ਮੇਰੀ ਗੱਲ ਸੁਣ, ਮੈਂ ਪਹਿਲਾਂ ਇਹਨੂੰ ਕਹਦੇ ਮੈਂ ਫੜਾ ਜਾਂਦਾ ਤੇ ਇਹ ਬੰਦੇ ਬੋਲੇ ਨਹੀਂ ਸੀਗੇ ਤੇ
ਕਹਿੰਦਾ, ਉਹ ਕਹਿੰਦਾ ਭੈਣ ਚੋਦ ਹੋਵਾਂ ਜੇ ਗਲਤ ਬੋਲਾਂ। 18 ਦੇ ਵੀ ਨਹੀਂ ਪੈਂਦੇ, 17 ਦੇ ਵੀ ਨਹੀਂ ਪੈਂਦੇ, 15 ਨੂੰ ਵੀ ਛੱਡ ਪਰੇ, ਸਾਰੇ ਛੱਡ ਦੇ। ਦੱਸ ਕਿੰਨੇ ਦੇ? ਦੱਸ। ਲਿਖਾਈ ਇਹ ਕਰ ਦੂ ਜਾ, ਲਿਖਾਈ ਇਹ ਕਰਾ ਦੂ। 11.5 ਦਾ, 11.5 ਦਾ ਹੈ। ਪਾ ਦੇ ਓਏ, ਪਾ ਦੇ ਖਸਮਾਂ ਸੰਗਰੇ ਚਾਰੇ। ਹਾਂ
23,000 ਦਾ।
ਆਹਾ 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 ਤੇ ਆਹਾ। ਓ ਰੇਸ਼ਮਾ ਓਏ ਆ ਜਾ, ਆ ਲੈ ਪੰਗਾ। 1 2 3 4 ਬੋਲਦੇ ਆ ਫਿਰ। ਤੂੰ ਪਹਿਲਾਂ ਹੱਥ ਮਾਰ, ਉਦੋਂ ਨੂੰ ਕੋਈ ਬਾਜ ਹੋਰ ਮਾਰ ਦੂਗਾ।
ਦੇਖ ਲਿਆ ਬਸ ਬੋਲ।
ਮਾਰ ਲਾ ਨਾ ਹੱਥ ਯਾਰ।
ਹੱਥ ਮਾਰੇ ਤੋਂ ਬਾਅਦ ਤੂੰ ਕੁਛ।
ਇਹ ਬਈ ਚਾਰ ਜਗਾੜ ਦਾ, ਚਾਰਾਂ ਜਗਾੜਾਂ ਦਾ 23,000।
ਹਾਂ,
23 ਮੰਗਦਾ ਚਾਰਾਂ ਦਾ। ਹੁਣ ਆਪਦਾ ਯਾਰ ਐਂ ਕਰਨ ਦਾ ਕੀ ਮਤਲਬ? ਜਾਇਜ਼ ਲਾਈ,
ਠੀਕ।
ਜਾਇਜ਼ ਲਾ ਚਾਰਾਂ ਦਾ, ਚਾਰਾਂ ਦਾ
12,000।
ਹੋ 12,000,
ਪੱਲੇ ਕੁਛ ਨਹੀਂ।
ਸਾਢੇ ਪੂਰਾ 13,000। ਕਿੰਨੇ ਦੀ ਆ ਸਰਦਾਰਾ ਇਹ? ਅੱਖਾਂ ਜਿਹੀਆਂ ਵਿੱਚ ਹੀ ਜਾਂਦੀ ਕਿਵੇਂ ਆ?
ਅੱਖਾਂ ਮੀਚ ਰਹੀਆਂ, ਤੜਕੇ ਦੀ ਖੜੀ ਹੈ।
ਕਿੰਨੇ ਦੀਆਂ ਦੋਨੇ?
ਬੱਕਰਾ ਮਰ ਗਿਆ ਜੀ, ਚੱਲ ਜੋ।
ਜਿੱਥੇ ਮਰ ਗਿਆ ਫੌਜੀ ਕੋਲੇ, ਉਹਦਾ ਬਾਹਲੇ ਚਿਰ ਦਾ ਮਰਿਆ ਪਿਆ।
ਚੱਲ ਜੂਗੇ ਨਹੀਂ।
ਨਹੀਂ
ਕਿੰਨੇ ਦੀਆਂ ਫਿਰ ਲੈ ਲਾ, ਦੱਸ ਹੋਰ ਵੀ ਦੇਣੇ ਲਾ
ਦੱਸ ਦੱਸ।
ਦੇ ਦੇ 25,000 ਦੋਵਾਂ ਦਾ।
12 ਦੇ ਕਿਵੇਂ ਪੈਣਗੇ ਯਾਰ? ਦੇਣ ਲੈਣ ਵਾਲੀ ਗੱਲ ਕਰ ਲਿਆ ਕਰ ਕੋਈ।
ਦੇਣ ਲੈਣ ਕਰੀ ਜਾਂਦਾ ਮੈਂ ਯਾਰ, ਪਰ ਸ਼ਾਮ ਤੇ ਵੇਚਣ ਦੀ ਗੱਲ ਕੀਤੀ। ਬਾਰੀ ਬੱਕਰੀ ਹੈ।
ਫੜ ਜਾ ਇੱਕ ਮਿੰਟ। ਹਾਂ ਕਿੰਨੇ ਦੇਣਾ ਫਿਰ?
ਡੰਡਾ ਕਿਤੇ ਹੋਰ ਚਲਾ ਲਈ ਮੇਰੇ ਤੇ।
ਉਹ ਕਿੰਨੇ ਦੇਣਾ ਫਿਰ?
ਮੈਂ ਤਾਂ 15 16 ਮੰਗਦਾ ਸੀ, ਪਰ ਸ਼ਾਮ ਨੂੰ ਰਹਿ ਗਿਆ, ਚੱਲ ਵਾਪਸ ਕੇ ਲਈ ਜਾਣਾ, ਚੱਲ ਵੇਚੋ।
ਦੇਣੀ ਕਿੰਨੇ ਦੀ ਆ?
12 ਕਿਹਾ ਦੋਨੋਂ ਦਾ।
ਉਹ ਦੰਦ ਤਾਂ ਡਿੱਗਣ ਵਾਲੇ ਹੋ ਰਹੇ ਆ ਯਾਰ,
ਉਹ ਦੰਦ ਤਾਂ ਆਪਣੇ ਡੇਗ ਪਏ ਤੇ ਫਿਰ ਕਿਹੜੇ ਘਰੋਂ ਕੱਢ ਦਿੰਦੇ ਨੇ।
ਘਰੋਂ ਤਾਂ ਕੱਢਣੇ ਪੈਣਗੇ।
ਹੈਂ, ਫਿਰ ਕਿਹੜੇ ਘਰੋਂ ਕੱਢ ਦਿੰਦੇ ਨੇ।
ਦੰਦ ਡਿੱਗ ਪਿਆ ਇੱਕ ਗਿਆ। ਦੇਣੇ ਕਿੰਨੇ ਦੇ ਆ?
ਉਹ 100 200 ਘੱਟ ਕਰ ਲਾਂਗੇ।
ਪਤਾ ਮੈਨੂੰ ਜਿੱਥੇ ਦਿੰਨਾ ਐ, ਵੀ ਮੈਨੂੰ ਪਤਾ ਵੀ ਇੱਥੇ ਫੜਾਉਣਾ ਰੱਸਾ ਤੂੰ ਮੈਨੂੰ।
ਇੰਨਾ ਵੀ ਪਤਾ ਮੈਨੂੰ, ਖੜ ਜਾ ਇੱਕ ਮਿੰਟ, ਇੰਨਾ ਵੀ ਪਤਾ ਮੈਨੂੰ ਵੀ ਕਿੱਥੇ ਰੱਸਾ ਫੜਾਏਂਗਾ ਤੂੰ।
ਪਤਾ ਹੀ ਤੈਨੂੰ।
ਹਾਂ,
ਮੈਂ ਮੰਗੇ ਜਾਇਜ਼ ਪਹਿਲਾਂ।
ਮੈਨੂੰ ਐਂ ਵੀ ਪਤਾ ਵੀ ਰੱਸਾ ਕਿੱਥੇ ਫੜਾਏਂਗਾ। 5-400 ਦਾ ਬਣਾਉਣਾ ਹੁੰਦਾ।
ਬਾਹਲਾ ਹੈ ਨਹੀਂ, 5-400 ਦਾ ਬੱਲਾ ਬਣ ਵੀ ਸਕਦੇ, ਘੱਟ ਵੀ ਸਕਦੇ, ਦੰਦ ਤੋੜੀ ਬੈਠੀ ਆ।
ਉਹ ਦੰਦ ਤਾਂ ਤੋੜੀ ਬੈਠੀ, ਦੰਦ ਤਾਂ ਟੁੱਟ ਜਾਂਦੇ ਨੇ।
8.5, 8.5, 8.5।
ਜਾਂਦੇ ਆ, ਫਿਰ ਵੱਡੀ ਹੋ ਰਹੀ ਹੈ।
ਭਾਬੀ।
ਪੂਰੇ 9 ਦੇ ਪਾਉਣੇ ਆ।
ਹੋ ਠੀਕ ਆ ਵੀਰੇ।
ਓ ਰੇਸ਼ਮਾ, ਓਏ ਖੜ ਜਾ ਉਰੇ, ਓ ਆ ਦੇਖ ਨਾ ਯਾਰ, ਆ ਜਾ।
ਉਹ ਕੁਛ ਨਾ ਕੁਛ ਤਾਂ ਹੈਗਾ ਹੀ, ਕਿਵੇਂ ਥੋੜਾ ਫਿਰਦੀ ਐਵੇਂ।
ਓ ਯਾਰ ਜੇ ਲੈਣੇ ਤਾਂ ਫੜ ਨਾ, ਕਿੰਨੇ ਦੇਣੇ ਆ ਫਿਰ? ਖੜ ਕੇ ਗੱਲ ਕਰਨਾ ਯਾਰ, ਮੈਂ ਮਗਰ ਮਗਰ ਤੋਰੀ ਫਿਰਦਾ।
ਕੀ ਹੁਣ ਆਏ ਤੇ ਹੋਇਆ ਕੁਝ ਵਿੱਚ ਫੇਰ ਹੀ ਹੈ।
ਹਾਂ, ਕਿੰਨੇ ਦੇਣੇ ਆ?
20 ਮੈਂ ਉਹਨੇ ਕਿਹਾ ਤੈਨੂੰ ਦਵਾ ਦੇ।
ਉਨੀਆਂ ਤੋਂ 15 15 ਤੋਂ ਥੱਲੇ ਆ ਕੇ ਗੱਲ ਕਰ, ਫੇਰ ਗੱਲ ਬਣੂਗੀ। ਮੰਗਣ ਨੂੰ ਜਿੰਨੇ 27,000 ਰੁਪਇਆ ਤੈਨੂੰ ਕਹਿਤਾ ਯਾਰ।
ਚਾਰ ਦਾ ਦੱਸ ਤੂੰ, ਉਹਦਾ ਛੱਡ ਤੂੰ ਯਾਰ।
ਉਹ ਯਾਰ ਉਹ ਵਿੱਚ ਪੈਂਦੀ ਐ।
ਉਹਦਾ ਛੱਡ, ਇਹਦੀ ਯਾਰ ਜਵਾਕ ਦੀ ਪੱਠ ਉਹ ਛੱਡ ਤੂੰ।
ਚਾਰ ਨੂੰ ਪਾ ਦੇ ਫਿਰ, ਹੋਰ ਕੀ ਹੈ ਫਿਰ? ਤੂੰ ਜਿਹੜੀ ਗੱਲ ਤੇ ਤੂੰ ਕਰਦਾ।
ਜਵਾਕਾਂ ਵਾਲੀ ਗੱਲ ਲੱਗ।
ਤੂੰ ਜਵਾਕਾਂ ਦੀ ਅਸੀਂ ਕਰਦੇ ਆ ਤੇ ਤੂੰ
ਤੂੰ ਲੱਗ ਜਾਂਦਾ, ਤੂੰ ਲੱਗ ਜਾਂਦਾ। ਟਾਈਮ ਪਾਸ ਨਹੀਂ ਅਸੀਂ ਕਰਨਾ, ਇਤਨਾ ਸੌਦਾ ਕਰਨ ਆਏ ਸੀਗੇ ਯਾਰ। ਤੂੰ ਵਿੱਚੋਂ ਕੱਢ ਲੈਣਾ ਫਿਰ।
ਕੱਢਦਾ ਹੁਣ ਉਹ ਪੱਠ 6500 ਦੀ ਦਿੱਤੀ ਆ। ਪੱਠ ਮਾੜੀ ਆ।
5000 ਨੂੰ ਬੱਕਰੀ ਨੂੰ ਪਾ ਦੇ।
ਇੰਨਾ ਬੱਕਰੀਆਂ ਤੇ 7-7000 ਰੁਪਏ ਲੱਗ ਗਿਆ, ਇਹ ਤੇ ਵੀ 7-7000।
ਦੋ ਤੇ ਤਾਂ ਨਹੀਂ ਲੱਗਿਆ, ਪੰਜ ਪਾ ਦੇ।
ਲੱਗਿਆ। ਵਿੱਚ ਇਹ ਪਾ ਦੂੰਗਾ, ਚਲੋ ਇਹ ਕਰ ਲਾਂਗੇ ਉਹਦਾ। ਉਹ ਪਤਾ ਨਹੀਂ ਯਾਰ ਕਣ ਚ ਬੇਅਸਤ ਦੱਸੀ ਜਾਂਦਾ, ਕੋਈ ਕਹਿੰਦਾ ਬੰਦ ਦੱਸੀ ਜਾਂਦਾ, ਨਹੀਂ ਨਹੀਂ ਹੁੰਦਾ।
ਹੋਰ ਕਿੰਨੇ ਦੇ ਹੋਣਗੇ?
ਠੀਕ ਆ, ਦੇਖਦਾ।
ਕਿੰਨੇ ਦੇ ਹੋਣਗੇ ਚਾਰੇ?
ਯਾਰ 28,000 ਰੁਪਏ ਦੀਆਂ ਹੋਣਗੀਆਂ।
7 ਚੌਕ 28, ਫਿਰ ਤਾਂ ਉੱਥੇ ਹੀ ਖੜਾ ਹਜੇ ਯਾਰ।
ਉੱਥੇ ਹੀ ਆ ਯਾਰ, ਇੱਥੋਂ ਉੱਪਰ ਤੇ ਨਹੀਂ ਹੁੰਦਾ ਕੰਮ।
ਲਿਖਾਈ ਅਸੀਂ ਕਰਾ ਦਿਆਂਗੇ ਜਾ।
ਮੈਂ ਕਰਾ ਦੂੰ ਲਿਖਾਈ।
ਕੀ ਹੋ ਗਿਆ?
ਪੰਜ ਚ? ਹਾਂ।
ਜਿੱਥੇ ਮੈਂ ਗਿਆ।
ਤੂੰ ਯਾਰ ਪੰਜੇ ਨਿਬੇੜਨਾ ਯਾਰ।
ਉਹ ਚੱਲ ਯਾਰ ਸਾਡੇ
ਪੰਜੇ ਨਿਬੇੜ 28,000 ਤੇ 28 ਦੀਆਂ।
ਉਹ ਤਾਂ ਸੜਿਆ ਬੰਦਾ ਨਾ ਤੂੰ ਭੈਣ ਚੋਦ। ਉਹ ਪਤਾ ਨਹੀਂ ਤੇਰੀ ਕੀ ਬੁੰਡ ਚ ਦਿੰਦੇ ਹੈਗਾ, ਅਸੀਂ ਤੈਨੂੰ ਦਿੰਦੇ ਨਹੀਂ।
ਓਏ।